ਹੁਣ ਤੁਸੀਂ ਸੁਣੋਗੇ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ, ਜਿੱਥੇ ਕਿਤਾਬ ਦੇ ਮੁੱਖ ਪੰਨੇ ਤੇ ਸਿਰਫ ਦੀਨਾ ਕਾਂਗੜ ਦਾ ਇਤਿਹਾਸ ਲਿਖਿਆ ਗਿਆ, ਉੱਥੇ ਹੀ ਕਿਤਾਬ ਦੇ ਵਿੱਚ ਇਸ ਨੂੰ ਦੀਨਾ ਕਾਂਗੜ ਦਾ ਇਤਿਹਾਸ ਧਾਲੀਵਾਲ ਮੀਆਂ ਕਹਿ ਕੇ ਲਿਖਿਆ ਗਿਆ ਹੈ। ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਨੇ ਇਹ ਕਿਤਾਬ ਜ਼ਫਰਨਾਮਾ ਸਾਹਿਬ ਦੇ ਸਿਰਜਣਾ ਸਥਾਨ ਪਿੰਡ ਕਾਂਗੜ ਨੂੰ ਸਮਰਪਿਤ ਕੀਤੀ ਹੈ। ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਰਿਸਰਚ ਐਸੋਸੀਏਟ ਨੇ, ਜਿਨ੍ਹਾਂ ਦਾ ਟੈਲੀਫੋਨ ਨੰਬਰ ਹੈ 8847227740। ਇਸ ਕਿਤਾਬ ਦਾ ਪਹਿਲਾ ਐਡੀਸ਼ਨ ਮਈ 2025 ਵਿੱਚ ਤੇ ਦੂਜਾ ਐਡੀਸ਼ਨ ਜੁਲਾਈ 2025 ਵਿੱਚ ਛਾਪਿਆ ਗਿਆ। ਇਸ ਕਿਤਾਬ ਦੇ ਪ੍ਰਕਾਸ਼ਕ ਨੇ ਸਪਤਰਿਸ਼ੀ publication, plot number 25/6, industrial area, phase 2, near Tribune ਚੌਕ, ਚੰਡੀਗੜ੍ਹ, ਤੇ ਜਿਨ੍ਹਾਂ ਦਾ ਈਮੇਲ ਹੈ saptrishi94@gmail.com, ਜਿਨ੍ਹਾਂ ਦੀ ਵੈਬਸਾਈਟ ਹੈ www.saptrishipublication.com, ਜਿਨ੍ਹਾਂ ਦਾ ਟੈਲੀਫੋਨ ਨੰਬਰ ਹੈ 94638 36591 ਤੇ 77174 65715। ਇਸ ਪੁਸਤਕ ਨੂੰ ਛਾਪਿਆ SR printers Chandigarh ਨੇ। ਇਸ ਕਿਤਾਬ ਤੋਂ ਪਹਿਲਾਂ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਕਲਮ ਤੇ ਪੰਨੇ, ਸਿਸਕਦੇ ਰਿਸ਼ਤੇ ਕਹਾਣੀ ਸੰਗ੍ਰਹਿ, ਸਮੇਂ ਦੀ ਦਾਸਤਾਨ, ਇੰਟਰਨੈਸ਼ਨਲ ਕਾਨਫਰੰਸ 2023, ਸੋਨ ਸੁਨਹਿਰੀ ਕਲਮਾਂ, 21ਵੀਂ ਸਦੀ ਵਿੱਚ ਔਰਤ ਦੀ ਸਥਿਤੀ, ਤਿੜਕਦਾ ਮੋਤੀ, ਖੁਦਕੁਸ਼ੀ ਜਾਂ ਕਤਲ ਨਾਵਲ ਅਤੇ 18 ਸਾਂਝੇ ਕਾਵਿ ਸੰਗ੍ਰਹਿ ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। CGC Jhanjeri Mohali ਦੇ ਚੇਅਰਮੈਨ ਰਛਪਾਲ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਦਵਿੰਦਰ ਖੁਸ਼ ਧਾਲੀਵਾਲ ਦੀ ਕਿਤਾਬ ਵਿੱਚ ਹਰ ਸ਼ਬਦ ਮੋਤੀਆਂ ਦੀ ਤਰ੍ਹਾਂ ਪਰੋਇਆ ਹੁੰਦਾ ਹੈ। ਮੈਨੂੰ ਖੁਸ਼ੀ ਹੁੰਦੀ ਹੈ ਕਿ ਇਸ ਦੀ ਕਿਤਾਬ ਪੜ੍ਹ ਕੇ ਤੇ ਕੁਝ ਸ਼ਬਦ ਆਪਣੇ ਵੱਲੋਂ ਜ਼ਰੂਰ ਸ਼ਾਮਲ ਕਰਦਾ ਹਾਂ। ਇਤਿਹਾਸਕ ਕਿਤਾਬ ਮੇਰੇ ਵੀ ਪੁਰਖਿਆਂ ਦੇ ਨੇੜੇ ਹੈ, ਇਸ ਲਈ ਇਸ ਤੇ ਕੁਝ ਸ਼ਬਦ ਲਿਖਣਾ ਮੈਨੂੰ ਵਧੀਆ ਲੱਗ ਰਿਹਾ ਹੈ। ਇਹ ਕਿਤਾਬ ਦਵਿੰਦਰ ਖੁਸ਼ ਧਾਲੀਵਾਲ ਦੀ ਪਹਿਲੀ ਕਿਤਾਬ ਨਹੀਂ, ਸਗੋਂ ਇਸ ਤੋਂ ਪਹਿਲਾਂ ਕਾਵਿ ਸੰਗ੍ਰਹਿ, ਕਹਾਣੀ ਸੰਗ੍ਰਹਿ ਆਦਿ ਖੋਜ ਪੱਤਰ ਲਿਖੇ ਜਾ ਚੁੱਕੇ ਹਨ। ਇਹਨਾਂ ਵੱਲੋਂ ਕਾਨਫਰੰਸ ਖੋਜ ਪੱਤਰ ਵੀ ਲਿਖੇ ਜਾ ਰਹੇ ਨੇ। ਇਹ ਕਿਤਾਬ ਦੀਨਾ ਕਾਂਗੜ ਦਾ ਇਤਿਹਾਸ ਆਪਣੇ ਪਿੰਡ ਕਾਂਗੜ ਦੇ ਇਤਿਹਾਸ ਬਾਰੇ ਹੈ। ਇਹ ਧਰਤੀ ਮਹਾਨ ਯੋਧੇ ਬਾਬਾ ਰਾਏ ਜੋਧ ਦੀ ਚਰਨ ਛੋਹ ਧਰਤੀ ਹੈ। ਇੱਥੋਂ ਦੇ ਮਹਿਰ ਮਿੱਠਾ ਜੀ ਦੀ ਸਮਾਧ ਤੇ ਲਿਖੇ ਗਏ ਜ਼ਫਰਨਾਮਾ ਸਾਹਿਬ ਬਾਰੇ ਪੂਰੀ ਜਾਣਕਾਰੀ ਅਤੇ ਇਸ ਜਗ੍ਹਾ ਤੇ ਛੇਵੇਂ ਗੁਰੂ ਵੀ ਆਏ ਤੇ ਸੇਵਾ ਤੋਂ ਖੁਸ਼ ਹੋ ਕੇ ਖੁਸ਼ ਧਾਲੀਵਾਲ ਦੇ ਵਡੇਰਿਆਂ ਨੂੰ ਕਟਾਰ ਸਾਹਿਬ ਭੇਂਟ ਕੀਤੀ, ਜੋ ਇਸ ਪਰਿਵਾਰ ਨੇ ਅੱਜ ਵੀ ਸੰਗਤਾਂ ਦੇ ਰੂਪ ਵਿੱਚ ਮਰਿਆਦਾ ਨਾਲ ਸਾਂਭ ਸੰਭਾਲ ਕੀਤੀ ਹੋਈ ਹੈ। ਇੱਥੇ ਵਿਸਾਖੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਧਾਲੀਵਾਲ ਮੀਆਂ ਲੋਕਾਂ ਬਾਰੇ ਇਸ ਪੁਸਤਕ ਵਿੱਚ ਪੂਰਾ ਚਾਨਣਾ ਪਾਇਆ ਹੈ। ਇੱਥੇ ਪਾਏ ਜਾਣ ਵਾਲੇ ਹਰੇਕ ਸਥਾਨ ਬਾਰੇ ਇਸ ਕਿਤਾਬ ਵਿੱਚ ਪੂਰਨ ਇਤਿਹਾਸਕ ਜਾਣਕਾਰੀ ਦਿੱਤੀ ਗਈ ਹੈ। ਬਹੁਤ ਹੀ ਸਲਾਹੁਣਯੋਗ ਤੇ ਪੜ੍ਹਨਯੋਗ ਪੁਸਤਕ ਹੈ। ਮੈਂ ਖੁਦ ਜਾਣਕਾਰੀ ਹਿੱਤ ਇਹ ਕਿਤਾਬ ਪੜ੍ਹ ਕੇ ਬਹੁਤ ਪ੍ਰਭਾਵਿਤ ਹੋਇਆ। ਲੇਖਕ ਨੇ ਬੜੀ ਬਰੀਕੀ ਨਾਲ ਵਰਣਨ ਕੀਤਾ ਹੈ। ਮੈਨੂੰ ਉਮੀਦ ਹੈ ਪਾਠਕ ਵਰਗ ਲਈ ਇਹ ਕਿਤਾਬ ਖਿੱਚ ਦਾ ਕੇਂਦਰ ਬਣੇਗੀ। ਮੈਨੂੰ ਲੱਗਦਾ ਹੈ ਕਿ ਜਿਵੇਂ ਖੁਸ਼ ਧਾਲੀਵਾਲ ਇੱਕ ਚੰਗੀ ਲੇਖਿਕਾ ਹੋਣ ਦੇ ਨਾਲ-ਨਾਲ ਇਤਿਹਾਸਕਾਰ ਹੋ ਕੇ ਨਿਬੜੀ ਹੈ, ਦੁਆ ਕਰਦਾ ਹਾਂ ਕਿ ਇਹਨਾਂ ਦੀ ਕਲਮ ਇਸੇ ਤਰ੍ਹਾਂ ਸਮਾਜ ਲਈ ਚੱਲਦੀ ਰਹੇ ਤੇ ਇਸ ਕਿਤਾਬ ਨੂੰ ਜੀ ਆਇਆਂ ਆਖਦੇ ਹਾਂ। ਗੁਰਪ੍ਰੀਤ ਸਿੰਘ ਕਾਂਗੜ, ਸਾਬਕਾ ਕੈਬਨਿਟ ਮੰਤਰੀ, ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਮੈਨੂੰ ਬੇਹੱਦ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਕਿ ਦੀਨਾ ਕਾਂਗੜ ਦਾ ਇਤਿਹਾਸ ਮਹੱਤਵਪੂਰਨ ਕਿਤਾਬ ਪਾਠਕਾਂ ਅੱਗੇ ਆ ਰਹੀ ਹੈ। ਇਹ ਕਿਤਾਬ ਸਿਰਫ ਇਤਿਹਾਸ ਦੀ ਜਾਣਕਾਰੀ ਹੀ ਨਹੀਂ ਦਿੰਦੀ, ਸਗੋਂ ਸਾਡੀ ਸੱਭਿਆਚਾਰਕ ਵਿਰਾਸਤ, ਰੂਹਾਨੀਅਤ, ਲੋਕਧਾਰਾ ਤੇ ਪਿੰਡ ਦੇ ਆਤਮਿਕ ਚਿੱਤਰ ਨੂੰ ਸਮੇਟਦੀ ਹੈ। ਦੀਨਾ ਕਾਂਗੜ ਜੋ ਸਿਰਫ ਇੱਕ ਪਿੰਡ ਹੀ ਨਹੀਂ, ਸਗੋਂ ਇਤਿਹਾਸਕ ਮਹੱਤਤਾ, ਲੜਾਈਆਂ, ਅੰਦੋਲਨਾਂ ਤੇ ਵਿੱਦਿਅਕ ਉਤਸ਼ਾਹ ਦਾ ਕੇਂਦਰ ਰਿਹਾ ਹੈ, ਉਸ ਦੇ ਇਤਿਹਾਸ ਨੂੰ ਲਿਖਤ ਰੂਪ ਵਿੱਚ ਦਰਜ ਕਰਨਾ ਇੱਕ ਵੱਡਾ ਕੰਮ ਹੈ। ਇਹ ਕਿਤਾਬ ਸਾਨੂੰ ਸਿਰਫ ਆਪਣੇ ਪਿਛੋਕੜ ਨਾਲ ਹੀ ਨਹੀਂ ਜੋੜਦੀ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਆਪਣੀ ਮੂਲ ਪਛਾਣ ਨਾਲ ਜੁੜਨ ਲਈ ਪ੍ਰੇਰਿਤ ਕਰੇਗੀ। ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਸਾਡੇ ਪਿੰਡ ਕਾਂਗੜ ਦੀ ਧੀ ਹੀ ਨਹੀਂ, ਸਾਡੇ ਸਾਰੇ ਪਿੰਡ ਦਾ ਮਾਣ ਹੈ। ਸਾਹਿਤ ਜਗਤ ਵਿੱਚ ਆਪਣੀ ਨਿਵੇਕਲੀ ਪਛਾਣ ਬਣਾਉਣ ਵਾਲੇ ਸਾਡੇ ਪਿੰਡ ਦੀ ਪਹਿਲੀ ਬੇਟੀ, ਜਿਸ ਨੇ PhD ਕਰਕੇ ਪੂਰੀ ਦੁਨੀਆ ਵਿੱਚ ਪਿੰਡ ਕਾਂਗੜ ਦਾ ਨਾਮ ਤੇ ਆਪਣੀ ਪਹਿਚਾਣ ਬਣਾਈ। ਦੀਨਾ ਕਾਂਗੜ ਦਾ ਇਤਿਹਾਸ ਨੂੰ ਲਿਖ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਿੰਡ ਕਾਂਗੜ ਦਾ ਨਾਮ ਰੁਸ਼ਨਾ ਦਿੱਤਾ। ਪਿੰਡ ਕਾਂਗੜ ਦਾ ਇਤਿਹਾਸ ਜੋ ਸਭ ਤੋਂ ਵੱਡਾ ਇਤਿਹਾਸ ਹੈ, ਮੈਂ ਲੇਖਕਾ ਨੂੰ ਇਸ ਉੱਦਮ ਲਈ ਦਿਲੋਂ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਪਿੰਡ ਦੇ ਵੱਡੇ ਛੋਟੇ ਸਾਰੇ ਤੱਥਾਂ ਨੂੰ ਇਕੱਠਾ ਕਰਕੇ ਇਹਨਾਂ ਨੂੰ ਇਤਿਹਾਸਕ ਦਸਤਾਵੇਜ਼ ਬਣਾਇਆ। ਇਹ ਰਚਨਾ ਨਾ ਸਿਰਫ ਅਕਾਦਮਿਕ ਤੌਰ ਤੇ, ਸਗੋਂ ਭਾਵਨਾਤਮਕ ਤੌਰ ਤੇ ਵੀ ਮਹੱਤਵਪੂਰਨ ਹੈ। ਮੈਂ ਆਸ ਕਰਦਾ ਹਾਂ ਕਿ ਇਹ ਕਿਤਾਬ ਪਾਠਕਾਂ ਨੂੰ ਨਾ ਸਿਰਫ ਪਸੰਦ ਆਵੇਗੀ, ਬਲਕਿ ਉਹਨਾਂ ਵਿੱਚ ਆਪਣੇ ਇਤਿਹਾਸ ਤੇ ਜੜ੍ਹਾਂ ਨੂੰ ਜਾਣਨ ਦੀ ਲਾਲਸਾ ਵੀ ਵਧੇਗੀ। ਜਦੋਂ ਕੋਈ ਬੇਟੀ ਆਪਣੇ ਪਿੰਡ ਦੀ ਧਰਤੀ ਨਾਲ, ਉਸ ਦੇ ਇਤਿਹਾਸ ਨਾਲ, ਉਸ ਦੀ ਵਿਰਾਸਤ ਨਾਲ ਇੰਨੀ ਸ਼ਿੱਦਤ ਨਾਲ ਜੁੜੀ ਹੋਵੇ ਕਿ ਉਹ ਆਪਣੇ ਪਿੰਡ ਦੇ ਭੁੱਲੇ ਵਿਸਰੇ ਅਧਿਆਇਆਂ ਨੂੰ ਲਫ਼ਜ਼ਾਂ ਵਿੱਚ ਉਤਾਰਨਾ ਚਾਹੇ, ਤਾਂ ਇਹ ਸਿਰਫ ਲੇਖਣ ਨਹੀਂ, ਇਹ ਸੇਵਾ ਹੁੰਦੀ ਹੈ। ਦੀਨਾ ਕਾਂਗੜ ਦਾ ਇਤਿਹਾਸ ਕਿਤਾਬ ਰਾਹੀਂ ਸਿਰਫ ਪੰਨਿਆਂ ਦੀ ਗਿਣਤੀ ਨਹੀਂ ਵਧਾ ਰਹੀ, ਤੂੰ ਆਪਣੇ ਪਿੰਡ ਦੀ ਰੂਹ ਨੂੰ ਜਗਤ ਸਾਹਮਣੇ ਰੱਖ ਰਹੀ ਹੈ। ਇੱਕ ਧੀ ਵਜੋਂ ਤੂੰ ਸਾਡੇ ਪਿੰਡ ਦੇ ਨਾਮ ਨੂੰ ਇਤਿਹਾਸਕ ਰੂਪ ਵਿੱਚ ਸੰਭਾਲਣ ਦਾ ਜੋ ਉੱਦਮ ਕੀਤਾ, ਉਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਇੱਕ ਪ੍ਰੇਰਨਾਦਾਇਕ ਮਿਸਾਲ ਬਣੇਗਾ। ਦੀਨਾ ਕਾਂਗੜ ਸਾਡੀ ਮਿੱਟੀ ਦਾ ਨਾਮ ਨਹੀਂ, ਇਹ ਇੱਕ ਵਿਰਾਸਤ, ਸੰਘਰਸ਼, ਸੱਭਿਆਚਾਰ ਅਤੇ ਸਮਰਪਣ ਦੀ ਪਹਿਚਾਣ ਹੈ।
ਤੇਰਾ ਯਤਨ ਇਸ ਗੱਲ ਦਾ ਪਰਮ ਸਬੂਤ ਹੈ ਕਿ ਧੀਆਂ ਜਦ ਪਿਓ ਪਿੰਡ ਦੀ ਇੱਜ਼ਤ ਸੰਭਾਲਣ ਲਈ ਕਲਮ ਚੁੱਕਦੀਆਂ ਨੇ ਤਾਂ ਇਤਿਹਾਸ ਵਿੱਚ ਨਵੇਂ ਸੁਨਹਿਰੇ ਪੰਨੇ ਜੋੜੇ ਜਾਂਦੇ ਹਨ। ਭਵਿੱਖ ਵਿੱਚ ਜਿਸ ਉੱਤੇ ਬੱਚੇ ਇਤਿਹਾਸ ਦੀ PhD ਵੀ ਜ਼ਰੂਰ ਕਰਨਗੇ। ਮਾਲਵੇ ਦਾ ਇਤਿਹਾਸ ਇਸ ਕਿਤਾਬ ਵਿੱਚ ਪੂਰੀ ਡਿਟੇਲ ਨਾਲ ਦਰਸਾਇਆ ਗਿਆ। ਜੋ ਸਾਡੇ ਧਾਲੀਵਾਲ ਪਰਿਵਾਰਾਂ ਨੂੰ ਕਟਾਰ ਸਾਹਿਬ ਭੇਂਟ ਕੀਤੀ, ਉਸ ਦਾ ਜ਼ਿਕਰ ਇਸ ਕਿਤਾਬ ਵਿੱਚ ਪੂਰੀ ਤਰ੍ਹਾਂ ਦਿੱਤਾ ਹੋਇਆ ਹੈ। ਪਿੰਡ ਕਾਂਗੜ ਬਠਿੰਡੇ ਜ਼ਿਲ੍ਹੇ ਦੀ ਪਹਿਲੀ ਲੜਕੀ ਇਤਿਹਾਸਕ ਸਾਹਿਤ ਖੇਤਰ ਦੇ ਵਿੱਚ ਆਈ, ਜਿਸ ਦੇ ਆਰਟੀਕਲ ਛਪਦੇ ਅਸੀਂ ਹਮੇਸ਼ਾ ਹੀ ਵੱਡੇ ਅਖਬਾਰਾਂ ਵਿੱਚ ਪੜ੍ਹਦੇ ਰਹਿੰਦੇ ਹਾਂ। ਇਹ ਉਹਨਾਂ ਦੀ ਇਤਿਹਾਸਕ ਖੋਜ ਦੀ ਪਹਿਲੀ ਕਿਤਾਬ ਹੈ। ਉਮੀਦ ਹੈ ਕਿ ਅੱਗੇ ਵੀ ਉਹ ਇਤਿਹਾਸ ਦੀ ਖੋਜ ਵਧੀਆ ਤਰੀਕੇ ਨਾਲ ਕਰਦੇ ਰਹਿਣਗੇ। ਅਸੀਂ ਹਮੇਸ਼ਾ ਆਪਣੀ ਬੇਟੀ ਦੇ ਨਾਲ ਖੜ੍ਹੇ ਹਾਂ। ਸਾਨੂੰ ਮਾਣ ਹੈ ਕਿ ਇਹੋ ਜਿਹੀਆਂ ਬੇਟੀਆਂ ਘਰ ਘਰ ਪੈਦਾ ਹੋਣ, ਜਿਨ੍ਹਾਂ ਨੇ ਆਪਣੇ ਖਾਨਦਾਨ ਦਾ ਨਾਮ ਤਾਂ ਉੱਚਾ ਕੀਤਾ ਹੀ ਹੈ, ਨਾਲ ਪੂਰੇ ਪਿੰਡ ਦਾ ਸਿਰ ਵੀ ਫਖਰ ਨਾਲ ਉੱਚਾ ਕਰ ਦਿੱਤਾ ਹੈ। ਇਹ ਕਿਤਾਬ ਸਿਰਫ ਪਿੰਡ ਲਈ ਨਹੀਂ, ਸਾਰੀ ਪੰਜਾਬੀ ਕੌਮ ਲਈ ਮਾਣ ਦਾ ਮਾਰਗ ਬਣੇ। ਦਵਿੰਦਰ ਲਈ ਮੇਰੀਆਂ ਦਿਲੋਂ ਵਧਾਈਆਂ, ਅਸ਼ੀਰਵਾਦ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ। ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਦਾ ਕਹਿਣਾ ਹੈ ਕਿ ਧਾਲੀਵਾਲ ਮੀਆਂ ਦੀ ਰਚਨਾ ਦੀਨਾ ਕਾਂਗੜ ਦਾ ਇਤਿਹਾਸ ਕਿਤਾਬ ਪੜ੍ਹਨ ਨੂੰ ਮਿਲੀ। ਇਸ ਕਿਤਾਬ ਦਾ ਟਾਈਟਲ ਵੇਖਦਿਆਂ ਹੀ ਮਨ ਉਡਾਰੀ ਲਾ ਕੇ ਦੀਨਾ ਕਾਂਗੜ ਦੀ ਪਵਿੱਤਰ ਧਰਤੀ ਦੇ ਅਨੁਭਵੀ ਗੇੜੇ ਲਾਉਣ ਲੱਗਾ। ਕਿਤਾਬ ਖੋਲ੍ਹੀ ਤਾਂ ਲੇਖਕਾ ਦੀ ਵਿਸ਼ਾਲ ਬੁੱਧੀ ਦਾ ਪ੍ਰਗਟਾਵਾ ਹੋਇਆ। ਲੇਖਕਾ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਨੇ ਆਪਣੀ ਇਸ ਲਿਖਤ ਵਿੱਚ ਕਾਫੀ ਵਿਦਵਾਨ ਖੋਜਕਾਰਾਂ ਦੀਆਂ ਰਚਨਾਵਾਂ ਦਾ ਹਵਾਲਾ ਦੇ ਕੇ ਇਸ ਕਿਤਾਬ ਨੂੰ ਸ਼ਿੰਗਾਰਿਆ ਹੈ। ਪ੍ਰਭੂ ਦੀ ਅਤੁੱਟ ਕਿਰਪਾ ਤੇ ਗੁਰੂ ਸਾਹਿਬਾਂ ਦੀ ਅਗਵਾਈ ਸਦਕਾ ਸਾਡੀ ਇਤਿਹਾਸਕ ਧਰਤੀ ਦੀਨਾ ਕਾਂਗੜ ਦੇ ਇਤਿਹਾਸ ਨੂੰ ਸੰਭਾਲਣ ਅਤੇ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣ ਲਈ ਜੋ ਇਹ ਪੁਸਤਕ ਪ੍ਰਕਾਸ਼ਿਤ ਹੋ ਰਹੀ ਹੈ, ਉਹ ਸਲਾਹੁਣਯੋਗ ਯਤਨ ਹੈ। ਸਿਰਫ ਪੁਰਾਣੀਆਂ ਇਤਿਹਾਸਕ ਗੱਲਾਂ ਦਾ ਜ਼ਿਕਰ ਨਹੀਂ, ਸਗੋਂ ਉਹ ਸਾਡੀ ਪਛਾਣ, ਮੂਲ ਅਤੇ ਵਿਰਾਸਤ ਦਾ ਪ੍ਰਤੀਕ ਹੈ। ਦੀਨਾ ਕਾਂਗੜ ਦੀ ਧਰਤੀ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨਮੋਲ ਇਤਿਹਾਸ ਰਚਿਆ, ਅਜਿਹੇ ਇਲਾਕਿਆਂ ਦੀ ਸੰਭਾਲ ਅਤੇ ਉਹਨਾਂ ਦੀ ਲਿਖਤੀ ਰੂਪ ਵਿੱਚ ਦਰਜ ਕੀਤੀ ਜਾਣ ਵਾਲੀ ਯਾਦਗਾਰ ਬਹੁਤ ਮਹੱਤਵਪੂਰਨ ਹੈ। ਇਤਿਹਾਸਕ ਬਰੀਕੀਆਂ ਨਾਲ ਸਾਂਝ ਪਾ ਕੇ ਕਾਗਜ਼ ਦੀ ਹਿੱਕ ਤੇ ਉਕਰਨਾ ਇੱਕ ਸਿਆਣੇ ਲੇਖਕ ਦੀ ਵਿਵੇਕਤਾ ਦਾ ਸਪਸ਼ਟ ਝਲਕਾਰਾ ਹੁੰਦਾ ਹੈ। ਮੈਂ ਉਮੀਦ ਕਰਦਾ ਹਾਂ ਕਿ ਪਾਠਕ ਇਸ ਪੁਸਤਕ ਨੂੰ ਪੜ੍ਹ ਕੇ ਗਿਆਨ ਰੂਪੀ ਲਾਭ ਉਠਾਉਣਗੇ ਤੇ ਆਪਣੀ ਬੁੱਧੀ ਦੇ ਘੇਰੇ ਨੂੰ ਵਿਸ਼ਾਲ ਕਰਨਗੇ। ਮੈਂ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਨੂੰ ਇਸ ਇਤਿਹਾਸਕ ਰਚਨਾ ਦੀ ਵਧਾਈ ਭੇਜਦਾ ਹੋਇਆ ਆਸ ਕਰਦਾ ਹਾਂ ਕਿ ਅਗਾਂਹੋਂ ਵੀ ਖੋਜ ਭਰਪੂਰ ਲਿਖਤਾਂ ਲਿਖਦੇ ਰਹਿਣਗੇ। ਦੀਨਾ ਕਾਂਗੜ ਸਿਰਫ ਇੱਕ ਪਿੰਡ ਨਹੀਂ, ਸਗੋਂ ਉਹ ਧਰਤੀ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਤਿ ਮਹੱਤਵਪੂਰਨ ਇਤਿਹਾਸਕ ਪਲ ਬਿਤਾਏ, ਜਿੱਥੇ ਜ਼ਫਰਨਾਮਾ ਸਾਹਿਬ ਦੀ ਰਚਨਾ ਹੋਈ ਅਤੇ ਜਿੱਥੇ ਸਿੱਖ ਰਾਜਨੀਤੀ ਦੇ ਨਵੇਂ ਅਧਿਆਇ ਦੀ ਸ਼ੁਰੂਆਤ ਹੋਈ। ਇਹਨਾਂ ਸਾਰੀਆਂ ਗੱਲਾਂ ਨੂੰ ਕਿਤਾਬੀ ਰੂਪ ਵਿੱਚ ਦਰਜ ਕਰਨਾ ਸਾਡੀ ਆਉਣ ਵਾਲੀ ਪੀੜ੍ਹੀ ਲਈ ਇੱਕ ਅਮੋਲ ਧਰੋਹਰ ਸਾਬਤ ਹੋਵੇਗੀ।
ਮੇਰੀ ਅਰਦਾਸ ਹੈ ਕਿ ਪੁਸਤਕ ਸਾਰਿਆਂ ਲਈ ਗਿਆਨ, ਸੂਝ-ਬੂਝ ਅਤੇ ਆਤਮਕ ਉੱਨਤੀ ਦਾ ਸਰੋਤ ਬਣੇ। ਗੁਰੂ ਸਾਹਿਬ ਸਭ ਤੇ ਆਪਣੀ ਰਹਿਮਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰ ਡਾਕਟਰ ਹਰੀ ਸਿੰਘ ਜਾਚਕ, ਸਕੱਤਰ ਸਾਹਿਤਕ ਸਰਗਰਮੀਆਂ, ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਿਹਾ ਗਿਆ ਕਿ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਦੀ ਸ਼ਖਸੀਅਤ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਕਾਫੀ ਪੁਸਤਕਾਂ ਤੇ ਵਿਦਵਤਾ ਭਰਪੂਰ ਲੇਖ ਲਿਖ ਕੇ ਇਸ ਨੇ ਸਾਹਿਤ ਜਗਤ ਵਿੱਚ ਆਪਣੀ ਨਿਵੇਕਲੀ ਪਹਿਚਾਣ ਬਣਾ ਲਈ ਹੈ। ਇਸ ਪੁਸਤਕ ਵਿੱਚ ਧਾਲੀਵਾਲ ਗੋਤ ਬਾਰੇ ਵਿਸਤਾਰ ਸਹਿਤ ਚਾਨਣਾ ਪਾਇਆ ਗਿਆ, ਕਿਉਂਕਿ ਦਵਿੰਦਰ ਕੌਰ ਖੁਸ਼ ਧਾਲੀਵਾਲ ਦੀ ਵੀ ਇੱਕ ਖੁਸ਼ਕਿਸਮਤੀ ਹੈ ਕਿ ਇਹ ਵੀ ਇਸੇ ਗੋਤ ਦੇ ਪਰਿਵਾਰ ਨਾਲ ਸੰਬੰਧਿਤ ਹੈ। ਇਸ ਗੋਤ ਦੇ ਲੋਕਾਂ ਤੇ ਮਹਾਂਪੁਰਖਾਂ ਬਾਰੇ ਖੋਜ ਭਰਪੂਰ ਵਿਚਾਰ ਦਿੱਤੇ ਹਨ। ਇਸ ਗੋਤ ਵੱਲੋਂ ਕੀਤੇ ਰਸਮਾਂ ਰਿਵਾਜਾਂ ਬਾਰੇ ਵੀ ਇਸ ਵਿੱਚ ਜਾਣਕਾਰੀ ਦਿੱਤੀ ਗਈ ਹੈ। ਕਾਂਗੜ ਦੇ ਦੀਨਾ ਸਾਹਿਬ ਦੇ ਇਤਿਹਾਸਕ ਸਥਾਨਾਂ ਬਾਰੇ ਵੀ ਖੋਜ ਭਰਪੂਰ ਜਾਣਕਾਰੀ ਦਿੱਤੀ ਗਈ ਹੈ। ਗੁਰੂ ਸਾਹਿਬ, ਗੁਰੂ ਪਰਿਵਾਰ ਤੇ ਸਿੰਘਾਂ ਵੱਲੋਂ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਲੈ ਕੇ ਚਮਕੌਰ ਸਾਹਿਬ ਦੀ ਜੰਗ, ਸਰਹੰਦ ਦੇ ਸਾਕੇ ਅਤੇ ਮਾਛੀਵਾੜੇ ਦੇ ਜੰਗਲਾਂ ਤੱਕ ਦੇ ਲਹੂ ਭਿੱਜੇ ਇਤਿਹਾਸ ਨੂੰ ਸੰਖੇਪ ਪਰ ਪ੍ਰਭਾਵਸ਼ਾਲੀ ਢੰਗ ਨਾਲ ਲਿਖਿਆ ਹੈ। ਗੁਰੂ ਸਾਹਿਬ ਵੱਲੋਂ ਲਿਖੇ ਜ਼ਫਰਨਾਮੇ ਦੇ ਵੱਖ-ਵੱਖ ਪੱਖਾਂ ਬਾਰੇ ਵਿਸਥਾਰ ਸਹਿਤ ਚਾਨਣਾ ਪਾਇਆ ਗਿਆ। ਇਹ ਵੀ ਇਤਿਹਾਸਕ ਤੱਥ ਹੈ ਕਿ ਜ਼ਫਰਨਾਮੇ ਨੂੰ ਪੜ੍ਹ ਕੇ ਔਰੰਗਜ਼ੇਬ ਤੇ ਕਾਫੀ ਅਸਰ ਹੋਇਆ। ਇਸ ਪੁਸਤਕ ਦੀ ਆਮਦ ਤੇ ਮੈਂ ਆਪਣੀ ਹੋਣਹਾਰ ਸ਼ਾਗਿਰਦ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਨੂੰ ਮੁਬਾਰਕਬਾਦ ਦਿੰਦਾ ਹਾਂ ਅਤੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਪਾਤਸ਼ਾਹ ਜੀ ਇਸ ਦੀ ਸੁਚੱਜੀ ਸੋਚ, ਉਡਾਰੀ ਤੇ ਕਲਮ ਨੂੰ ਬਲ ਬਖਸ਼ਦੇ ਰਹਿਣ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸਮੇਂ ਤੇ ਸੁਣਨ ਨੂੰ ਮਿਲੇ। ਧੰਨਵਾਦ।